ਮਾਨ ਸਤਿਗੁਰੂ ਨਿਤਾਣਿਆਂ ਦੇ ਤਾਨ ਸਤਿਗੁਰੂ ਜੁਗੋ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਆਪ ਜੀ ਉਹਨੂੰ ਹਾਜ਼ਰ ਨਾਜ਼ਰ ਜਾਣਦੇ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ। ਦਰ ਪਰ ਦੇ ਪ੍ਰੀਤਵਾਨ ਜੇਲ੍ਹ ਮੰਤਰੀ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ ਵੱਲੋਂ ਜੇਲ੍ਹ ਭਵਨ ਦਾ ਨੀਂਹ ਪੱਥਰ ਰੱਖਣ ਦੀ ਆਗਿਆ ਮੰਗੀ ਜਾਂਦੀ ਹੈ। ਆਪ ਜੀ ਆਗਿਆ ਬਖਸ਼ਿਸ਼ ਕਰਨੀ, ਅੰਗ ਸੰਗ ਸਹਾਈ ਹੋਣਾ, ਸਾਰਿਆਂ ਕਾਰਜਾਂ ਨੂੰ ਚੜ੍ਹਦੀ ਕਲਾ ਵਿੱਚ ਸੰਪੂਰਨਤਾ ਬਖਸ਼ਿਸ਼ ਕਰਨੀ, ਸਭ ਆਈਆਂ ਸੰਗਤਾਂ ਨੂੰ ਨਾਮਦਾਨ, ਗੁਰਸਿੱਖੀ ਜੀਵਨ, ਚੜ੍ਹਦੀ ਕਲਾ ਦੀਆਂ ਦਾਤਾਂ, ਘਰ ਪਰਿਵਾਰ ਵਿੱਚ ਸੁਖ ਸ਼ਾਂਤੀ, ਆਤਮਿਕ ਆਨੰਦ, ਤੰਦਰੁਸਤੀ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ। ਇਸ ਸਮੇਂ ਟੱਕ ਲੱਗਣ ਦੀ ਸੇਵਾ ਆਰੰਭਤ ਹੋਣੀ ਹੈ। ਆਪ ਜੀ ਆਗਿਆ ਬਖਸ਼ੋ ਜੀ। ਸਹੀ ਗੁਰਮੁਖ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤ ਆਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਧਰੋਂ ਕਹੋਗੇ ਉੱਧਰੋਂ ਕਰਵਾ ਲੈਂਦੇ ਆ। ਤੁਸੀਂ ਉੱਧਰ ਜਾਓ, ਤੁਸੀਂ ਉੱਧਰ ਜਾਓ। ਇੱਧਰ ਮੀਡੀਆ ਵਾਲੇ ਸਾਰੇ ਖੜੇ, ਤੁਸੀਂ ਉਸ ਸਾਈਡ ਆਓ।
ਸਰ ਸਾਰੇ ਇੱਧਰ ਖੜੇ ਜੀ।
ਸਰ, ਉਹ ਬਾਅਦ ਚ ਕਰ ਲਾਂਗੇ ਸਰ, ਪਹਿਲਾਂ ਟੱਕ ਵਾਲਾ ਸ਼ਾਟ ਕਰਵਾ ਲਓ।
ਹਾਂਜੀ, ਬਸ ਠੀਕ ਹੈ ਜੀ, ਉਰੇ ਕਰ ਲਓ ਸਰ।
ਹਾਂ, ਬਸ ਠੀਕ ਹੈ ਜੀ, ਠੀਕ ਹੈ
ਭਾਈ।
ਠੀਕ ਹੈ, ਠੀਕ ਹੈ ਸਰ, ਆਓ।
ਕਰ ਲਓ ਯਾਰ।
ਬੋਲੇ ਸੋ ਨਿਹਾਲ।
ਰਜਤ ਕਿੱਧਰ ਗਿਆ? ਇੱਕ ਮਿੰਟ ਯਾਰ,
ਇੱਥੇ ਇੱਥੇ ਰੱਖੀ, ਇੱਥੇ ਇੱਥੇ ਰਹੋ।
ਰਜਤ ਆ।
ਮਾਈਕ ਲਾ ਲਓ ਯਾਰ, ਇੱਥੋਂ ਇੱਥੋਂ ਹੀ ਭਾਜੀ, ਇੱਥੇ ਹੀ ਖੜ ਜਾਓ, ਇੱਥੇ ਮਾਈਕ ਲਾ ਲਓ।
ਅੱਗੇ ਆ ਜਾਓ ਪਲੀਜ਼।
ਯਾਰ, ਅੱਗੇ ਨਾ ਜਾ ਤਰ ਮੈਂ ਯਾਰ।
ਦਵਿੰਦਰ, ਕਰ ਰਹੇ ਹੋ ਯਾਰ? ਹਲੋ, ਇੱਕ ਮਿੰਟ, ਇੱਕ ਮਿੰਟ, ਆਉਣ ਦੋ ਯਾਰ, ਮਾਈਕ ਤਾਂ ਆਉਣ ਦੋ ਸਾਰੇ ਅੰਦਰ। ਅੱਗੇ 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 ਭਾਜੀ, ਕਾਰ ਫਸ ਗਈ ਹੈ। ਦਵਿੰਦਰ।
ਜਿਹੜਾ ਬਣਨ ਜਾ ਰਿਹਾ, ਉਹਦੇ ਬਾਰੇ
ਮਨਜੋਤ ਭਾਜੀ, ਫੜਿਓ ਮਾਈਕ।
ਦੇਖੋ ਜੇ ਜੇਲ੍ਹ ਵਿਭਾਗ ਪੰਜਾਬ ਸਰਕਾਰ ਦਾ ਅਹਿਮ ਵਿਭਾਗ ਆ।
ਕਿਤੇ ਕੀ ਸੀ ਜਾਂ ਤੂੰ ਯਾਰ ਸਿੱਧੂ ਆਰਾਮ ਨਾਲ ਯਾਰ।
ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਨੈਸ਼ਨਲ
अरे माइक नीचे करो यार। पीछे कर ले ਰਾਣੇ ਯਾਰ।
ਥੋੜਾ ਜਿਹਾ ਮਾਈਕ ਥੱਲੇ
ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਯੋਗ ਅਗਵਾਈ ਦੇ ਵਿੱਚ ਸਮੇਂ-ਸਮੇਂ ਤੇ ਜਿੱਥੇ ਵੀ ਜਿਹੜੇ ਵੀ ਡਿਪਾਰਟਮੈਂਟ ਦੇ ਵਿੱਚ ਲੋੜ ਹੁੰਦੀ ਆ, ਉੱਥੇ ਕੰਮ ਕਰਾਇਆ ਜਾਂਦਾ।
ਮਰੀਜ਼ ਮਾਈਕ ਥੱਲੇ ਕਰ ਰਿਹਾ, ਫੇਸ ਤੇ ਆ ਰਿਹਾ।
ਉੱਥੇ ਜੇ ਕੋਈ ਦਫ਼ਤਰਾਂ ਦੀ ਲੋੜ ਆ, ਦਫ਼ਤਰ ਬਣਵਾਏ ਜਾਂਦੇ ਆ।
ਥੱਲੇ ਕਰ ਲਾ ਮਾਈਕ ਥੋੜਾ।
ਇਹ ਦਫ਼ਤਰ ਜਿਹੜਾ ਅਸੀਂ ਅੱਜ ਹੈੱਡ ਆਫਿਸ ਦਾ ਬਣਾਉਣ ਦਾ ਨੀਂਹ ਪੱਥਰ ਰੱਖਿਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ
ਜਗਜੀਤ ਭਾਜੀ, ਮਾਈਕ ਉੱਪਰ ਯਾਰ, ਪੱਗ ਤੇ ਪੱਗ ਤੇ ਨਾ ਰੱਖ ਬਾਈ।
ਨਿਰਪੱਖ ਪੋਸਟ ਥੋੜਾ ਡਾਊਨ ਕਰਨਾ ਮਾਈਕ।
ਇਹਦੇ ਵਾਸਤੇ ਅਸੀਂ ਪੈਂਤੀ ਕਰੋੜ ਦੀ ਜਿਹੜੀ ਰਾਸ਼ੀ ਆ ਉਹ ਮਨਜ਼ੂਰ ਕਰਵਾਈ ਆ ਸਰਦਾਰ ਭਗਵੰਤ ਸਿੰਘ
ਰਾਠੀ ਭਾਈ, ਥੋੜੇ ਮਾਈਕ ਡਾਊਨ ਕਰੋ ਯਾਰ, ਫੇਸ ਹੀ ਨਹੀਂ ਆ ਰਿਹਾ।
ਨਿਰਪੱਖ ਪੋਸਟ ਡਾਊਨ ਕਰੀ ਯਾਰ।
ਮਾਨ ਜੀ ਤੋਂ। ਤੇ ਇਹ ਜਿਹੜੀ ਜ਼ਮੀਨ ਆ, ਇੱਕ ਏਕੜ ਜ਼ਮੀਨ ਆ ਜਿਹੜੀ ਕਿ ਗਲਾਡਾ ਤੋਂ ਅਸੀਂ ਸਾਢੇ ਅੱਠ ਕਰੋੜ ਦੇ ਵਿੱਚ ਸਾਡੇ ਜੇਲ੍ਹ ਡਿਪਾਰਟਮੈਂਟ ਨੇ ਖਰੀਦ ਕੀਤੀ ਆ।
ਯਾਰ ਯਾਰ ਇਹ ਹਾਥ ਕੌਣ ਯਾਰ?
ਤੇ ਇਹਦੇ ਤੋਂ ਪਹਿਲਾਂ ਸਾਡਾ ਜਿਹੜਾ ਦਫ਼ਤਰ ਹੀ ਹੈੱਡ ਆਫਿਸ ਦਾ, ਉਹ ਸਤਾਰਾਂ ਸੈਕਟਰ ਦੇ ਵਿੱਚ ਹੀ, ਜਿਹਦੀ ਜਿਹੜੀ ਰੈਂਟਲੀ ਇਨਕਮ ਸੀ, ਉਸ ਬਿਲਡਿੰਗ ਨੂੰ ਸਾਨੂੰ ਹਰ ਮਹੀਨੇ ਦਾ ਸੱਤ ਲੱਖ ਰੁਪਈਆ, ਲਗਭਗ ਚੁਰਾਸੀ ਲੱਖ ਰੁਪਈਆ ਇੱਕ ਸਾਲ ਦਾ ਸਾਡਾ ਜਿਹੜਾ ਜੇਲ੍ਹ ਵਿਭਾਗ ਦਾ ਕਿਰਾਏ ਦਾ ਹੀ ਜਾਂਦਾ ਸੀ ਹੈੱਡ ਆਫਿਸ ਦਾ।
ਜਗਜੀਤ ਭਾਈ, ਉੱਤੇ ਕਰੋ।
ਇੱਕ ਤੇ ਸਾਡਾ ਉਹ ਚੁਰਾਸੀ ਲੱਖ ਰੁਪਈਆ ਸੇਵ ਹੋ ਜਾਊਗਾ, ਇੱਕ ਜਿਹੜੀ ਇਹ ਸਾਡੀ ਬਿਲਡਿੰਗ ਬਣ ਜੂਗੀ, ਇਹਦੇ ਵਿੱਚ ਅਤੀ ਆਧੁਨਿਕ ਤਰੀਕੇ ਦੀ ਜਿਹੜੀ ਬਿਲਡਿੰਗ ਬਣਨੀ ਆ, ਵਿੱਚ ਲਿਫਟਾਂ ਲੱਗਣਗੀਆਂ, ਫਾਇਰ ਸਿਸਟਮ ਜਿਹੜਾ ਉਹ ਸਾਰਾ ਲੱਗੂਗਾ, ਥੱਲੇ ਬੇਸਮੈਂਟ ਬਣੂਗੀ, ਬੇਸਮੈਂਟ ਦੇ ਵਿੱਚ ਲਗਭਗ ਇੱਕ ਸੌ ਪੰਦਰਾਂ ਕਾਰਾਂ ਦੀ ਪਾਰਕਿੰਗ ਬਣੂਗੀ, ਜਿਹਦੇ ਵਿੱਚ ਸਾਡੇ ਅਫਸਰ, ਜੇ ਕੋਈ ਲੋਕਾਂ ਨੇ ਆਪਦੇ ਕੰਮ ਕਾਰ ਨੂੰ ਆਉਣਾ, ਉਹਨਾਂ ਦੀਆਂ ਗੱਡੀਆਂ ਲੱਗਣਗੀਆਂ।
ਸੌਰੀ ਟਾਈਮ ਓਏ, ਕਰ ਲਓ ਮਾਈਕ ਥੱਲੇ।
ਸਮੇਂ ਦੀ ਲੋੜ ਨੂੰ ਵੇਖਦਿਆਂ ਆ ਇਹ ਹੈੱਡ ਆਫਿਸ ਜਿਹੜਾ ਵਾ, ਇਹ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਣਾਉਣਾ ਸ਼ੁਰੂ ਕੀਤਾ ਆ। ਤੇ ਜਿਹੜੇ ਪਿਛਲੇ ਸਮੇਂ ਤੁਹਾਂ ਵੇਖਿਆ ਹੀ ਸਮਗਲਰਾਂ ਤੇ ਪਰਚੇ ਹੋਏ ਆ, ਜੇਲ੍ਹਾਂ ਦੇ ਵਿੱਚ ਕੈਦੀਆਂ ਦੀ ਤੇ ਹਵਾਲਾਤੀਆਂ ਦੀ ਗਿਣਤੀ ਵਧੀ ਆ, ਉਹਦਾ ਕਰਕੇ ਵੀ ਮੁੱਖ ਲੋੜ ਹੀ ਵੀ ਸਾਡਾ ਜਿਹੜਾ ਹੈੱਡ ਆਫਿਸ ਆ, ਇਹਦੀ ਬਿਲਡਿੰਗ ਆਪਦੀ ਵੱਡੀ ਤੇ ਖੁੱਲੀ ਬਣਾਈ ਜਾਵੇ। ਜਿਹੜਾ ਪਹਿਲਾ ਸਾਡਾ ਆਫਿਸ ਹੈ ਹੈੱਡ ਆਫਿਸ, ਉਹਦੀ ਇੱਕ ਤੇ ਬਿਲਡਿੰਗ ਰੈਂਟ ਤੇ ਹੀ ਸਾਡੀ, ਤੇ ਇੱਕ ਉਹ ਬਿਲਡਿੰਗ ਵੀ ਛੋਟੀ ਸੀ, ਗੁਜ਼ਾਰੇ ਯੋਗ ਨਹੀਂ ਸੀ ਬਿਲਡਿੰਗ, ਕਿਉਂਕਿ ਜਦੋਂ ਦੇ ਹੁਣ ਕੈਦੀਆਂ ਦੀ ਗਿਣਤੀ ਵਧੀ ਆ, ਉਦੋਂ ਦੀ ਅਫਸਰਾਂ ਦਾ ਹੈੱਡ ਆਫਿਸ ਦੇ ਵਿੱਚ ਆਉਣਾ ਜਾਣਾ ਵੀ ਵੱਧ ਗਿਆ, ਅਫਸਰਾਂ ਦੀ ਗਿਣਤੀ ਵੀ ਵੱਧ ਗਈ ਆ। ਇਹਦੇ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਫਾਇਦਾ ਮਿਲੂਗਾ, ਸਾਡੇ ਸਰਕਾਰ ਦਾ ਵੀ ਲਗਭਗ ਚੁਰਾਸੀ ਲੱਖ ਰੁਪਈਆ ਇੱਕ ਸਾਲ ਦਾ ਉਹ ਬਚੂਗਾ ਰੈਂਟ ਦਾ।
ਜਗਜੀਤ ਭਾਜੀ, ਉੱਤੇ
ਸਮਰ, ਡਾਊਨ ਕਰੋ ਥੋੜਾ ਮਾਈਕ ਯਾਰ।
ਫਿਰ ਇਹ ਜਿਹੜੀ ਬਿਲਡਿੰਗ ਬਣਨੀ ਆ,
ਯਾਰ, ਮਾਈਕ ਡਾਊਨ ਕਰ ਸਮਰ।
ਸਮਰ
ਜਗਜੀਤ ਭਾਜੀ,
ਇਹ ਬਿਲਡਿੰਗ ਦੇ ਵਿੱਚ ਹਰ ਸਾਡਾ ਦਫ਼ਤਰ ਜਿਹੜਾ ਵਾ, ਇਹ ਪੰਜ ਬਿਲਡਿੰਗਾਂ ਦੀ ਇਹ ਜਿਹੜੀ ਬਿਲਡਿੰਗ ਬਣਨੀ ਆ, ਪੰਜ ਮੰਜ਼ਲਾ ਬਿਲਡਿੰਗ ਬਣੂਗੀ।
ਜ਼ਿਆਦਾ ਉੱਪਰ ਨਾ ਕਰੋ ਯਾਰ।
ਇਹਦੇ ਵਿੱਚ ਸਾਡਾ ਹਰ ਤਰ੍ਹਾਂ ਦਾ ਆਫਿਸ ਇੱਥੇ, ਕਲੈਰੀਕਲ ਵਿਭਾਗ, ਸਾਡਾ ਪੁਲਿਸ ਡਿਪਾਰਟਮੈਂਟ, ਹਰ ਡਿਪਾਰਟਮੈਂਟ ਦੇ ਸਾਡੇ ਅਫਸਰ ਇੱਥੇ।
ਯਾਨੀ ਮੰਤਰੀ ਜੀ, ਸਾਰੀ ਮੋਨੀਟਰਿੰਗ ਇੱਥੋਂ ਹੀ ਹੋਇਆ ਕਰੇਗੀ।
ਮੋਹਾਲੀ ਦੇ ਵਿੱਚ ਜੇਲ੍ਹ ਦਾ ਜੇਲ੍ਹ ਬਣਾਉਣ ਦਾ ਕੋਈ ਪ੍ਰੋਗਰਾਮ ਹੈਗਾ ਜੀ?
ਪੰਜਾਬ ਦੀ ਵੱਖ-ਵੱਖ ਜੇਲ੍ਹਾਂ ਜਿਹੜੀਆਂ ਨੇ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਣੀਆਂ ਹੋਈਆਂ, ਸਾਰਿਆਂ ਦੀ ਮੋਨੀਟਰਿੰਗ, ਸਾਰਿਆਂ ਦਾ ਕੰਮਕਾਜ ਜਿਹੜਾ ਉਹ ਇੱਥੋਂ ਹੀ ਵੇਖਿਆ ਜਾਏਗਾ।
ਵਜੀਤ, ਮਾਈਕ ਥੱਲੇ ਕਰ ਲਾ ਥੋੜਾ ਜਿਹਾ।
ਬਿਲਕੁਲ ਇੱਥੋਂ ਮੋਨੀਟਰਿੰਗ ਕੀਤੀ ਜਾਊਗੀ
ਵਜੀਤ, ਮਾਈਕ ਥੱਲੇ ਯਾਰ, ਬਹੁਤ ਫੇਸ
ਹੂੰ
ਤੇ ਇਹਦੇ ਨਾਲ ਬੜੀ ਸੁੱਖ ਸਹੂਲਤ ਹੋਊਗੀ।
ਡਾਊਨ ਕਰ ਯਾਰ।
ਨਾਲ ਸਾਡੀਆਂ ਜਿੰਨੀਆਂ ਜੇਲ੍ਹਾਂ ਨੇ ਉਹਨਾਂ ਦੇ ਵਿੱਚ ਵੀ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿ ਕੇ ਜਿਹੜੇ ਜੈਮਰ ਆ
ਵਜੀਤ, ਡਾਊਨ ਕਰ ਮਾਈਕ ਯਾਰ, ਬਹੁਤ ਉੱਪਰ।
ਹੂੰ
ਉਹਨਾਂ ਵਾਸਤੇ ਵੀ ਗ੍ਰਾਂਟ ਪਾਸ ਕਰਾਈ ਆ, ਉਹ ਜੈਮਰ ਵੀ ਲੱਗਣਗੇ।
ਹੂੰ
ਜਿਹੜੀਆਂ ਕੋਈ
ਕਿੰਨੀਆਂ ਜੇਲ੍ਹਾਂ ਦੇ ਵਿੱਚ ਜੈਮਰ ਲਾ ਰਹੇ ਹੋ? ਕਿੰਨੇ ਜੈਮਰ ਹੈ ਜੀ ਇਹ?
ਜਿਹੜੀ ਜਿਹੜੀਆਂ ਸਾਡੀਆਂ ਮੇਨ ਵੱਡੀਆਂ ਜੇਲ੍ਹਾਂ ਆ, ਸੈਂਟਰਲ ਜੇਲ੍ਹਾਂ, ਉਹਨਾਂ ਦੇ ਸਾਰੀਆਂ ਦੇ ਵਿੱਚ ਜਿਵੇਂ ਬਠਿੰਡੇ ਲੱਗੇ ਆ, ਉੱਥੇ ਪੂਰਾ ਕੰਟਰੋਲ ਆ, ਕੋਈ ਉੱਥੇ ਫੋਨ ਨਹੀਂ ਚੱਲਦਾ, ਕੋਈ ਰੇਂਜ ਨਹੀਂ ਆਉਂਦੀ। ਬਾਕੀ ਆਉਣ ਵਾਲੇ ਸਮੇਂ 'ਚ ਜਿਹੜੀਆਂ ਸਾਡੀਆਂ ਵੱਡੀਆਂ ਜੇਲ੍ਹਾਂ ਉਹਨਾਂ 'ਚ ਵੀ ਲੱਗਣਗੇ ਤੇ ਕੋਸ਼ਿਸ਼ ਇਹੋ ਆ ਵੀ ਸਾਡੀਆਂ ਪੰਜਾਬ ਦੀਆਂ ਭਾਵੇਂ ਸਬ ਜੇਲ੍ਹਾਂ ਤੇ ਭਾਵੇਂ ਵੱਡੀਆਂ ਜੇਲ੍ਹਾਂ, ਸਾਰੀਆਂ ਜੇਲ੍ਹਾਂ ਦੇ ਵਿੱਚ ਲੱਗਣ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਕ੍ਰਾਈਮ ਕੋਈ ਜੇਲ੍ਹਾਂ ਦੇ ਵਿੱਚੋਂ ਕਰਦਾ ਜਾਂ ਕੋਈ ਫੇਕਾ ਹੁੰਦਾ ਜਾਂ ਕੋਈ ਇਹੋ ਜਿਹੀ ਫੇਕਾ ਤਾਂ ਹੀ ਹੁੰਦਾ ਜੇ ਅੰਦਰ ਕੋਈ ਰੇਂਜ ਚੱਲਦੀ ਆ, ਮੋਬਾਈਲ ਚੱਲਦਾ। ਤੇ ਕੋਸ਼ਿਸ਼ ਇਹੋ ਹੋਊਗੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਵੀ ਜਿੱਥੇ ਜੇਲ੍ਹਾਂ ਬਣਨ, ਕੋਈ ਕਾਨੂੰਨ ਇਹੋ ਜਿਹਾ ਬਣਾਈਏ ਉਹਦੇ ਲਗਭਗ ਪੰਜ ਸੌ ਮੀਟਰ ਜਾਂ ਹਜ਼ਾਰ ਮੀਟਰ ਦੇ ਘੇਰੇ 'ਚ ਉਸਾਰੀ ਨਾ ਹੋ ਸਕੇ, ਘਰ ਨਾ ਬਣਨ। ਜਦੋਂ ਜੈਮਰ ਲੱਗਦੇ ਆ ਫਿਰ ਲਾਗੇ ਜਿਹੜੇ ਘਰ ਹੁੰਦੇ ਆ ਉਹਨਾਂ ਨੂੰ ਦਿੱਕਤ ਆਉਣ ਲੱਗ ਪੈਂਦੀ, ਉਹਨਾਂ ਦੇ ਫੋਨ ਨਹੀਂ ਚੱਲਦੇ, ਫਿਰ ਉਹ ਧਰਨੇ ਵਾਲੇ ਪਾਸੇ ਹੋ ਜਾਂਦੇ ਆ, ਕਈ ਤਰ੍ਹਾਂ ਦੀਆਂ ਦਿੱਕਤਾਂ ਆਉਂਦੀਆਂ।
ਨਵੀਆਂ ਜੇਲ੍ਹਾਂ ਵੀ ਬਣਨ ਜਾ ਰਹੀਆਂ ਨੇ ਕਿਉਂਕਿ ਕੈਦੀਆਂ ਦੀ ਸੰਖਿਆ ਵੱਧ ਰਹੀ ਹੈ, ਕਪੈਸਿਟੀ ਫੁੱਲ ਹੋ ਰਹੀ ਹੈ, ਉਸ ਨੂੰ ਵੇਖਦੇ ਹੋਏ।
ਯਾਰ ਗਰਦਨ ਹੀ ਆ ਰਹੀ ਹੈ, ਮਾਈਕ ਨਹੀਂ ਥੱਲੇ ਕਰ ਰਹੇ ਹੋ
ਦੇਖੋ, ਆਉਣ ਵਾਲੇ ਸਮੇਂ 'ਚ ਜਿਵੇਂ ਆਪਾਂ ਨੂੰ ਪਤਾ ਲੁਧਿਆਣੇ ਲਾਗੇ ਕਾਦਰ
ਮੀਤ, ਧੱਕਾ ਨਾ ਮਾਰ ਯਾਰ।
ਯਾਰ ਮਾਈਕ ਨੀਚੇ ਕਰੋ ਯਾਰ।
ਬਖਸ਼ ਗੋਰਸੀਆਂ ਪਿੰਡ ਆ, ਉੱਥੇ ਜੇਲ੍ਹ ਬਣਦੀ ਪਈ ਆ।
ਜੀ
ਉਹ ਜੇਲ੍ਹ ਜਿਹੜੇ ਹਾਈ ਸਿਕਿਉਰਿਟੀ ਜੇਲ੍ਹਾਂ ਦੇ ਵਿੱਚ ਗੈਂਗਸਟਰ ਨੇ ਜਾਂ ਕੋਈ ਵੱਡੇ ਕ੍ਰਿਮੀਨਲ ਆ, ਉਹਨਾਂ ਬੰਦਿਆਂ ਨੂੰ ਉਸ ਜੇਲ੍ਹ 'ਚ ਲਿਆਂਦਾ ਜਾਊਗਾ।
ਯਾਰ ਮਾਈਕ ਹੀ ਉੱਪਰ ਫੇਸ ਦਿਖਾਣਾ ਮੈਂ।
ਤੇ ਸਮੇਂ ਨੂੰ ਵੇਖਦਿਆਂ ਜੇ ਲੋੜ ਪਈ ਤੇ ਅਸੀਂ ਅਗਾਂਹ ਨਵੀਆਂ ਜੇਲ੍ਹਾਂ, ਹਾਈ ਪ੍ਰੋਫਾਈਲ ਜੇਲ੍ਹਾਂ ਜਾਂ ਚੰਗੀ ਸਿਕਿਉਰਿਟੀ ਜਿਹਦੇ ਵਿੱਚ ਹੋਵੇ, ਉਹ ਜੇਲ੍ਹਾਂ ਅਸੀਂ ਬਣਾਵਾਂਗੇ। ਅਜੇ ਜਿਹੜਾ ਹੈ ਸਿਸਟਮ ਜਿਹੜਾ ਬਿਲਕੁਲ ਸਹੀ ਚੱਲਦਾ ਪਿਆ, ਜਿਹੜੀ ਮੇਨ ਲੋੜ ਹੀ ਹੈੱਡ ਆਫਿਸ ਦੀ ਉਹ ਅਸੀਂ ਅੱਜ ਸ਼ੁਰੂ ਕਰਤਾ। ਇਹ ਲਗਭਗ ਦੋ ਸਾਲਾਂ ਤੋਂ ਪਹਿਲਾਂ ਪਹਿਲਾਂ ਬਣ ਕੇ ਬਿਲਡਿੰਗ ਤਿਆਰ ਹੋਊਗੀ ਤੇ ਵਧੀਆ ਕੁਆਲਿਟੀ ਦੀ ਪੈਂਤੀ ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣੂਗੀ ਤੇ ਬਹੁਤ ਵਧੀਆ ਬਿਲਡਿੰਗ।
ਪੁਲਿਸ ਸਾਹਿਬ, ਸਾਰੇ ਵਿਭਾਗ ਹੈਗੇ ਨੇ ਮੋਹਾਲੀ ਜੇਲ੍ਹ ਹੀ ਹੈ ਨਹੀਂ ਆਪਣੀ ਜ਼ਿਲ੍ਹੇ ਦੀ, ਉਹ ਬਣਾਉਣ ਦਾ ਪ੍ਰੋਗਰਾਮ
ਮੇਰੀ ਗੱਲ ਸੁਣੋ, ਚੰਗੀ ਚੀਜ਼ ਮੰਗਿਆ ਕਰੋ। ਸਾਡੇ ਅੱਗੇ ਨਾ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਬਣੇ ਸੀ ਤੇ ਉਹ ਪੱਟੀ ਸਬ ਜੇਲ੍ਹ ਬਣੀ, ਤੇ ਲੋਕੀ ਅਜੇ ਤੱਕ ਕਹਿੰਦੇ ਆ ਵੀ ਉਹ ਪ੍ਰਤਾਪ ਸਿੰਘ ਕੈਰੋਂ ਮੁੱਖ ਮੰਤਰੀ ਸੀ, ਕੋਈ ਵੱਡੀ ਚੀਜ਼ ਇੱਥੇ ਮੰਗ ਲੈਂਦੇ, ਲੋਕਾਂ ਜੇਲ੍ਹ ਮੰਗ ਲਈ ਤੇ ਉੱਥੇ ਕੱਲੀ ਸਬ ਜੇਲ੍ਹ ਹੀ ਬਣ ਗਈ।
ਨਹੀਂ ਜ਼ਿਲ੍ਹਿਆਂ ਸਾਰੇ।
ਭਰਾਵਾ ਮੇਰੇ ਤੇ ਮੈਂ ਤੇ ਆਪਣਾ ਹੱਥ ਹੀ ਨਹੀਂ ਹੈ, ਕਿਸੇ ਨੇ ਉੱਪਰ ਰੱਖਿਆ
ਜੇ ਲੋੜ ਹੋਊ ਤੇ ਬਣਾਵਾਂਗੇ ਵੀ, ਲੋੜ ਹੋਊ ਬਣਾਵਾਂਗੇ,
ਮੰਤਰੀ ਸਾਹਿਬ, ਲਾਇਸੈਂਸ ਨਹੀਂ ਬਣ ਰਹੇ ਲੋਕਾਂ ਦੇ,
ਹੋਇਆ ਹੈ।
ਬਣਾਵਾਂਗੇ ਜੇ ਲੋੜ ਹੋਈ, ਕਿਉਂਕਿ ਲਾਗੇ ਰੋਪੜ ਜੇਲ੍ਹ ਵੀ ਹੈਗੀ ਆ, ਹੋਰ ਵੀ ਜੇਲ੍ਹਾਂ ਹੈਗੀਆਂ, ਜੇ ਲੋੜ ਹੋਈ ਇਹ ਵੀ ਇੱਥੇ
ਵੇਟਿੰਗ ਬਹੁਤ ਆਦੇ ਕਲੋਲਾ ਮੈਂ ਲਾਇਸੈਂਸ ਨਹੀਂ ਬਣ ਰਹੇ, ਲਾਇਸੈਂਸ
ਭੁੱਲਰ ਸਾਹਿਬ, ਇੱਕ ਲਾਇਸੈਂਸ ਵਾਲਾ ਮਸਲਾ ਹੱਲ ਹੋ ਗਿਆ ਜੀ?
ਹੋ ਗਿਆ ਜੀ ਬਿਲਕੁਲ।
ਕੀ ਹੋਇਆ ਹਾਲੇ ਜੀ? ਬਣ ਨਹੀਂ ਰਹੀ, ਲੋਕਾਂ ਦੀ ਵੇਟਿੰਗ ਬਹੁਤ ਜ਼ਿਆਦਾ ਹੈ, ਵੇਟਿੰਗ ਬਹੁਤ ਜ਼ਿਆਦਾ ਲਾਇਸੈਂਸ ਦੀ।
ਜੇਲ੍ਹ ਹੈੱਡ ਆਫਿਸ ਬਣਾਉਣ ਹੈੱਡ ਆਫਿਸ ਬਣਾਉਣ ਦਾ ਸਭ ਤੋਂ ਵੱਡਾ ਫਾਇਦਾ ਤੇ ਇਹੋ ਹੈ ਜਿਹੜਾ ਚੁਰਾਸੀ ਲੱਖ ਰੁਪਈਆ ਇੱਕ ਸਾਲ ਦਾ ਰੈਂਟ ਜਾਂਦਾ, ਉਹ ਅਸੀਂ ਪ੍ਰਾਈਵੇਟ ਬਿਲਡਿੰਗ ਸਤਾਰਾਂ ਸੈਕਟਰ ਦੇ ਵਿੱਚ ਸਾਡਾ ਚੁਰਾਸੀ ਲੱਖ ਉਹ ਸੇਵ ਹੋ ਗਿਆ। ਦੂਜਾ ਜਿਹੜੀ ਇਹ ਬਿਲਡਿੰਗ ਆ ਪੰਜ ਮੰਜ਼ਿਲੀ ਬਿਲਡਿੰਗ ਬਣਨੀ ਆ, ਇਹਦੇ ਵਿੱਚ ਸਾਡਾ ਹਰ ਤਰ੍ਹਾਂ ਦਾ ਜਿਹੜਾ ਕੰਮਕਾਜ ਆ ਕਲੈਰੀਕਲ ਜਾਂ ਵਿਭਾਗ ਦਾ, ਉਹ ਸਾਰਾ ਕੰਮਕਾਜ ਇਹਦੇ ਵਿੱਚ।
ਉਹੀ ਹੈ, ਹਟੀ ਯਾਰ ਧਰਮਾ ਜੀ, ਕੱਢ ਲਓ ਮਾਈਕ, ਬਹੁਤ ਹੋ ਗਿਆ। ਉਹੀ ਹੈ ਧਰਮਾ ਜੀ, ਉਹੀ ਹੈ
ਸਾਡੇ ਜਿਹੜੇ ਮੁਲਾਜ਼ਮਾਂ ਦੀਆਂ ਗੱਡੀਆਂ ਉਹਨਾਂ ਨੂੰ ਪਾਰਕ ਕਰਨ ਲਈ ਬੜਾ ਔਖਾ ਹੁੰਦਾ ਸੀ, ਹੁਣ ਇੱਕ ਸੌ ਪੰਦਰਾਂ ਗੱਡੀਆਂ ਦੀ ਇਹਦੇ ਥੱਲੇ ਬੇਸਮੈਂਟ 'ਚ ਪਾਰਕਿੰਗ ਬਣ ਜਾਣੀ ਹੈ।
ਉਹੀ ਹੈ, ਉਹੀ ਹੈ ਯਾਰ, ਉਹੀ ਹੈ।
ਗੱਡੀਆਂ ਪਾਰਕਿੰਗ ਕਰਨ ਨੂੰ ਦਿੱਕਤ ਆਉਂਦੀ ਸੀ, ਉਹ ਦਿੱਕਤ ਖਤਮ ਹੋ ਜਾਊਗੀ। ਫਿਰ ਸਾਡੀ ਆਪਦੀ ਪ੍ਰਾਪਰਟੀ ਬਣ ਜਾਣੀ ਆ, ਇੱਕ ਰੈਂਟ ਤੇ ਬੈਠੇ ਹਾਂ, ਹੁਣ ਸਾਡੀ ਆਪਦੀ ਪ੍ਰਾਪਰਟੀ ਬਣ ਜਾਣੀ ਆ। ਤੇ ਹਰ ਤਰ੍ਹਾਂ ਦੀ ਜਿਹੜੀ ਮੋਟਰਿੰਗ ਮੋਟਰਿੰਗ ਉਹ ਸਾਡੀ ਸਾਰੀ ਇੱਥੋਂ ਬਹਿ ਕੇ ਚੰਡੀਗੜ੍ਹ ਤੋਂ।
ਮੰਤਰੀ ਸਾਹਿਬ,
ਆ ਜਾਓ ਆ ਜਾਓ ਆ ਜਾਓ ਆ ਜਾਓ।
ਆਓ ਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਮਿਤੀ ਵੀਹ ਛੇ ਪੱਚੀ ਨੂੰ ਮੈਂ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਜੇਲ੍ਹਾਂ ਅਤੇ ਟਰਾਂਸਪੋਰਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਆਦਰਨੀय ਪ੍ਰਮੁੱਖ ਸਕੱਤਰ ਜੇਲ੍ਹਾਂ ਸ਼੍ਰੀਮਤੀ ਭਾਵਨਾ ਗਰਗ ਆਈਏਐਸ, ਮਾਨਯੋਗ ਏਡੀਜੀਪੀ ਜੇਲ੍ਹਾਂ ਸ਼੍ਰੀ ਅਰੁਣਪਾਲ ਸਿੰਘ ਜੀ ਆਈਪੀਐਸ, ਮਾਨਯੋਗ ਆਈਜੀ ਜੇਲ੍ਹਾਂ ਸ਼੍ਰੀ ਰੂਪ ਕੁਮਾਰ ਅਰੋੜਾ ਜੀ, ਪੀਪੀਐਸਸੀ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੇ ਚੀਫ ਇੰਜੀਨੀਅਰ ਸਾਹਿਬ ਸ਼੍ਰੀ ਰਣਜੋਤ ਸਿੰਘ ਜੀ ਅਤੇ ਜ਼ਿਲ੍ਹਾ ਅਤੇ ਜੇਲ੍ਹ ਵਿਭਾਗ ਦੇ ਆਏ ਹੋਏ ਹੋਰ ਆਲਾ ਅਧਿਕਾਰੀ ਅਤੇ ਕਰਮਚਾਰੀਆਂ ਦਾ ਤਹਿ ਦਿਲੋਂ ਨਿੱਘਾ ਸਵਾਗਤ ਕਰਦਾ ਹਾਂ। ਅੱਜ ਦਾ ਦਿਨ ਜੇਲ੍ਹ ਵਿਭਾਗ ਲਈ ਇੱਕ ਬਹੁਤ ਹੀ ਮਹੱਤਵਪੂਰਨ ਦਿਨ ਹੈ, ਕਿਉਂਕਿ ਅੱਜ ਅੱਜ ਦੇ ਮੁੱਖ ਮਹਿਮਾਨ ਮਾਨਯੋਗ ਜੇਲ੍ਹ ਮੰਤਰੀ ਸਾਹਿਬ ਵੱਲੋਂ ਜੇਲ੍ਹ ਵਿਭਾਗ ਦੇ ਜੇਲ੍ਹ ਭਵਨ ਦੀ ਇਮਾਰਤ ਦਾ ਨੀਂਹ ਪੱਥਰ ਰੱਖਿਆ ਗਿਆ ਹੈ। ਹੁਣ ਮੈਂ ਬੇਨਤੀ ਕਰਨਾ ਚਾਹਾਂਗਾ ਆਈਜੀ ਜੇਲ੍ਹਾਂ ਸ਼੍ਰੀ ਰੂਪ ਕੁਮਾਰ ਅਰੋੜਾ ਜੀ ਨੂੰ ਕਿ ਉਹ ਸਟੇਜ ਤੇ ਆ ਕੇ ਆਏ ਹੋਏ ਮਹਿਮਾਨਾਂ ਦੇ ਸਵਾਗਤ ਵਿੱਚ ਦੋ ਸ਼ਬਦ ਕਹਿਣ। ਮਾਨਯੋਗ ਆਈਜੀ ਜੇਲ੍ਹਾਂ।
ये रहे, कुछ बात करनी होगी तो आ जाएगा।
ਜੈ ਹਿੰਦ। ਅੱਜ ਦੇ ਇਸ ਫੰਕਸ਼ਨ ਦੇ ਮੁੱਖ ਮਹਿਮਾਨ ਮਾਨਯੋਗ ਜੇਲ੍ਹਾਂ ਅਤੇ ਟਰਾਂਸਪੋਰਟ ਮਿਨਿਸਟਰ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ, ਆਦਰਨੀय ਪ੍ਰਮੁੱਖ ਸਕੱਤਰ ਜੇਲ੍ਹਾਂ ਮੈਡਮ ਭਾਵਨਾ ਗਰਗ ਆਈਏਐਸ ਜੀ, ਮਾਨਯੋਗ ਏਡੀਜੀਪੀ ਜੇਲ੍ਹਾਂ ਸ਼੍ਰੀ ਅਰੁਣਪਾਲ ਸਿੰਘ ਆਈਪੀਐਸ, ਜ਼ਿਲ੍ਹਾ ਪ੍ਰਸ਼ਾਸਨ ਤੋਂ ਆਏ ਉੱਚ ਅਧਿਕਾਰੀ ਐਂਡ ਸਟੇਜ ਤੇ ਬਿਰਾਜਮਾਨ Chief Engineer Punjab Police Housing Corporation Ranjot Singh ji, ਵਿਭਾਗ ਦੇ ਕਰਮਚਾਰੀ ਅਤੇ ਬਾਹਰੋਂ ਆਏ ਮਹਿਮਾਨ ਨੂੰ। ਸਭ ਤੋਂ ਪਹਿਲਾਂ ਮੈਂ ਅੱਜ ਦੇ ਮੁੱਖ ਮਹਿਮਾਨ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਾਡੇ ਵਿਭਾਗ ਦੀ ਲੰਬੇ ਸਮੇਂ ਤੋਂ ਲੋੜ ਨੂੰ ਸਮਝਦੇ ਹੋਏ ਇਸ ਜੇਲ੍ਹ ਭਵਨ ਦੇ ਪ੍ਰੋਜੈਕਟ ਦੀ ਮਨਜ਼ੂਰੀ ਦਿੱਤੀ ਹੈ। ਨਾਲ ਹੀ ਮੈਂ ਸਾਡੇ ਪ੍ਰਮੁੱਖ ਸਕੱਤਰ ਜੀ ਅਤੇ ਸਾਡੇ ਵਿਭਾਗ ਦੇ ਏਡੀਜੀਪੀ ਜੇਲ੍ਹਾਂ ਅਤੇ ਹੋਰ ਸੀਨੀਅਰ ਅਧਿਕਾਰੀਆਂ, ਜਿਨ੍ਹਾਂ ਨੇ ਸਮੇਂ-ਸਮੇਂ ਤੇ ਇਸ ਪ੍ਰੋਜੈਕਟ ਨੂੰ ਮੁਕੰਮਲ ਕਰਨ ਲਈ, ਸ਼ੁਰੂਆਤ ਕਰਨ ਲਈ ਸਾਡਾ ਮਾਰਗਦਰਸ਼ਨ ਕੀਤਾ, ਸਾਡੀ ਪ੍ਰੇਰਣਾ ਕੀਤੀ, ਸਾਡੀ ਪ੍ਰੇਰਣਾ ਦਾ ਸਰੋਤ ਬਣੇ, ਅਸੀਂ ਉਹਨਾਂ ਦਾ ਵੀ ਬਹੁਤ-ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਇਸ ਤੋਂ ਇਲਾਵਾ ਮੈਂ ਜੇਲ੍ਹਾਂ ਵਿਭਾਗ ਦੇ ਇਸ ਮਹੱਤਵਪੂਰਨ ਪ੍ਰੋਜੈਕਟ ਅਤੇ ਇਸ ਇਤਿਹਾਸਿਕ ਸਮਾਰੋਹ ਤੇ ਪਹੁੰਚੇ ਸਮਾਗਮ ਦੀ ਸ਼ੋਭਾ ਵਧਾਉਣ ਵਾਲੇ ਸਾਰੇ ਮਹਾਨੁਭਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਜੇਲ੍ਹ ਭਵਨ ਦੀ ਨੀਂਹ ਸਿਰਫ ਇੱਕ ਇਮਾਰਤ ਦੀ ਸ਼ੁਰੂਆਤ ਨਹੀਂ, ਬਲਕਿ ਇਹ ਜੇਲ੍ਹਾਂ ਦੀ ਵਿਭਾਗ ਦੀ ਨਵੀਨਤਾ, ਪਾਰਦਰਸ਼ਤਾ ਅਤੇ ਇੱਕ ਨਵੇਂ ਦਿਸ਼ਾ ਵੱਲ ਵਧਦੇ ਕਦਮ ਦੀ ਪਹਿਚਾਣ ਹੈ। ਇਹ ਨਵਾਂ ਮੁੱਖ ਦਫ਼ਤਰ ਜੇਲ੍ਹ ਭਵਨ ਸਾਡੀਆਂ ਕਾਰਜਸ਼ੈਲੀਆਂ ਨੂੰ ਹੋਰ ਆਧੁਨਿਕ, ਕੇਂਦਰੀਕ੍ਰਿਤ ਅਤੇ ਪ੍ਰਭਾਵਸ਼ਾਲੀ ਬਣਾਉਣ ਵਿੱਚ ਮਦਦਗਾਰ ਸਾਬਤ ਹੋਵੇਗਾ। ਇਸ ਮੌਕੇ ਤੇ ਮੈਂ ਪੰਜਾਬ ਪੁਲਿਸ ਹਾਊਸਿੰਗ ਕਾਰਪੋਰੇਸ਼ਨ ਦੀ ਤਮਾਮ ਟੈਕਨੀਕਲ ਟੀਮ, ਸਾਰੇ ਸਹਿਯੋਗੀ ਵਿਭਾਗਾਂ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਸ ਪ੍ਰੋਜੈਕਟ ਦੀ ਯੋਜਨਾ ਬਣਾਉਣ ਤੋਂ ਲੈ ਕੇ ਸਮਾਰੋਹ ਦੇ ਸੁਚੱਜੇ ਆਯੋਜਨ ਤੱਕ ਹਰ ਪੱਧਰ ਤੇ ਸਮਰਪਿਤ ਭੂਮਿਕਾ ਨਿਭਾਈ ਹੈ। ਅੰਤ ਵਿੱਚ ਮੈਂ ਸਾਰੇ ਪੱਤਰਕਾਰ ਸਾਥੀਆਂ, ਸੁਰੱਖਿਆ ਟੀਮਾਂ, ਵਿਭਾਗ ਦੇ ਸਟਾਫ ਅਤੇ ਖਾਸ ਤੌਰ ਤੇ ਮੁੱਖ ਮਹਿਮਾਨ ਅਤੇ ਸਾਡੇ ਪ੍ਰਮੁੱਖ ਸਕੱਤਰ ਅਤੇ ਏਡੀਜੀਪੀ ਜੇਲ੍ਹਾਂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੈ ਹਿੰਦ।
ਹੁਣ ਮੈਂ ਬੇਨਤੀ ਕਰਨਾ ਚਾਹਾਂਗਾ ਮਾਨਯੋਗ ਏਡੀਜੀਪੀ ਜੇਲ੍ਹਾਂ ਪੰਜਾਬ ਸ਼੍ਰੀ ਅਰੁਣਪਾਲ ਸਿੰਘ ਜੀ ਆਈਪੀਐਸ ਕਿ ਉਹ ਇਸ ਵਿਸ਼ੇਸ਼ ਮੌਕੇ ਤੇ ਸਟੇਜ ਤੇ ਆਪਣੇ ਵਿਚਾਰ ਪ੍ਰਗਟ ਕਰਨ। ਮਾਫੀ ਚਾਹਨਾ। ਹੁਣ ਮੈਂ ਅੱਜ ਦੇ ਮੁੱਖ ਮਹਿਮਾਨ ਜੇਲ੍ਹ ਮੰਤਰੀ ਸਾਹਿਬ ਸ਼੍ਰੀ ਲਾਲਜੀਤ ਸਿੰਘ ਭੁੱਲਰ ਸਾਹਿਬ ਨੂੰ ਆਮੰਤਰਿਤ ਕਰਨਾ ਚਾਹਾਂਗਾ ਕਿ ਉਹ ਇਸ ਵਿਸ਼ੇਸ਼ ਮੌਕੇ ਤੇ ਆਪਣੇ ਵਿਚਾਰ ਪ੍ਰਗਟ ਕਰਨ।
ਸਟੇਜ ਤੇ ਬਿਰਾਜਮਾਨ ਸਾਡੇ ਜੇਲ੍ਹ ਵਿਭਾਗ ਦੇ ਪ੍ਰਿੰਸੀਪਲ ਸੈਕਟਰੀ ਮੈਡਮ ਭਾਵਨਾ ਗਰਗ ਜੀ, ਏਡੀਜੀਪੀ ਜੇਲ੍ਹਾਂ ਅਰੁਣਪਾਲ ਜੀ, ਆਈਜੀ ਰੂਪ ਕੁਮਾਰ ਅਰੋੜਾ ਜੀ ਤੇ ਵੱਖ-ਵੱਖ ਅਦਾਰਿਆਂ ਤੋਂ ਆਏ ਸਾਡੇ ਸਾਥੀ ਅਫਸਰ ਸਾਹਿਬਾਨ, ਪ੍ਰੈਸ ਮੀਡੀਆ, ਸਾਰੇ ਸਾਡੇ ਪ੍ਰਿੰਟ ਮੀਡੀਆ ਵਾਲੇ ਸਾਥੀ, ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਕਿ ਸਰਕਾਰਾਂ ਪਿਛਲੀਆਂ ਨੂੰ ਬੜੇ ਲੰਮੇ ਸਮੇਂ ਤੋਂ ਹੀ ਇਹ ਕੰਮ ਕਰ ਲੈਣਾ ਚਾਹੀਦਾ ਸੀ ਹੈੱਡ ਆਫਿਸ ਵਾਲਾ, ਜਿਹੜਾ ਕਿ ਸਾਡਾ ਸਤਾਰਾਂ ਸੈਕਟਰ ਦੇ ਵਿੱਚ ਆਫਿਸ ਸੀ, ਉਹਦਾ ਇੱਕ ਮਹੀਨੇ ਦਾ ਸੱਤ ਲੱਖ ਰੁਪਈਆ ਰੈਂਟ ਜਾਂਦਾ ਸੀ, ਜਿਹੜਾ ਕਿ ਸਾਲ ਦਾ ਚੁਰਾਸੀ ਲੱਖ ਰੁਪਈਆ ਸਾਡੇ ਡਿਪਾਰਟਮੈਂਟ ਨੂੰ ਰੈਂਟਲੀ ਇਨਕਮ ਜਿਹੜੀ ਪ੍ਰਾਈਵੇਟ ਬੰਦਿਆਂ ਨੂੰ ਦੇਣੀ ਪੈਂਦੀ ਹੈ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਯੋਗ ਅਗਵਾਈ ਸਦਕਾ ਜ਼ੀਰੋ ਟੋਲਰੈਂਸ ਕਰਨ ਲਈ, ਕਰਪਸ਼ਨ ਨੂੰ ਖਤਮ ਕਰਨ ਲਈ ਇਹ ਸਾਡਾ ਹੈੱਡ ਆਫਿਸ ਜਿਹੜਾ ਅੱਜ ਉਹਦਾ ਨੀਂਹ ਪੱਥਰ ਰੱਖਿਆ ਗਿਆ। ਇਹ ਇੱਕ ਏਕੜ ਜ਼ਮੀਨ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਸਾਡੀ ਸਰਕਾਰ ਨੇ ਗਲਾਡਾ ਤੋਂ ਸਾਢੇ ਅੱਠ ਕਰੋੜ ਦੇ ਵਿੱਚ ਇਹ ਪਰਚੇਜ਼ ਕੀਤੀ ਆ ਤੇ ਪੈਂਤੀ ਕਰੋੜ ਦੀ ਲਾਗਤ ਨਾਲ ਇਹ ਬਿਲਡਿੰਗ ਬਣ ਕੇ, ਪੰਜ ਮੰਜ਼ਲੀ ਬਿਲਡਿੰਗ ਬਣ ਕੇ ਇਹ ਤਿਆਰ ਹੋ ਗਈ, ਜਿਹਦੇ ਵਿੱਚ ਸਾਡੇ ਕਲੈਰੀਕਲ ਡਿਪਾਰਟਮੈਂਟ ਦੇ ਅਧਿਕਾਰੀ, ਸਾਡੇ ਡਿਪਾਰਟਮੈਂਟ ਦੇ ਅਧਿਕਾਰੀ ਸਾਰੇ ਇਸ ਦਫ਼ਤਰ ਦੇ ਵਿੱਚ ਬਹਿ ਕੇ ਕੰਮਕਾਰ ਕਰਨਗੇ ਤੇ ਸਾਰੀਆਂ ਜੇਲ੍ਹਾਂ ਨੂੰ ਇੱਥੋਂ ਬਹਿ ਕੇ ਮੋਨੀਟਰ ਕਰਨਗੇ, ਤਾਂ ਜੋ ਕਿਸੇ ਤਰ੍ਹਾਂ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਕੋਈ ਕਰਪਸ਼ਨ ਨਾ ਕਰ ਸਕੇ। ਜ਼ੀਰੋ ਟੋਲਰੈਂਸ ਜਿਹੜੀ ਆਮ ਆਦਮੀ ਪਾਰਟੀ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦਾ ਏਜੰਡਾ, ਉਹ ਏਜੰਡਾ ਪੂਰਾ ਹੋ ਸਕੇ ਤੇ ਪੰਜਾਬ ਦੇ ਲੋਕਾਂ ਨੂੰ ਹਰ ਡਿਪਾਰਟਮੈਂਟ ਦੇ ਵਿੱਚੋਂ ਇਹੋ ਹੀ ਆਵਾਜ਼ ਆਵੇ ਕਿ ਇਸ ਡਿਪਾਰਟਮੈਂਟ ਨੇ ਪੰਜਾਬ ਸਰਕਾਰ ਦੀ ਜਿਹੜੀ ਆ ਉਹ ਜ਼ੀਰੋ ਟੋਲਰੈਂਸ ਦੀ ਜਿਹੜੀ ਪਾਲਿਸੀ ਆ ਉਹਦੇ ਤੇ ਚਾਰ ਚੰਨ ਲਾਏ ਆ ਤੇ ਪੰਜਾਬ ਦੇ ਲੋਕਾਂ ਨੂੰ ਸਹੂਲਤਾਂ ਵੀ ਮਿਲਣ। ਇਹਦੇ ਨਾਲ ਸਾਨੂੰ ਬੜੀ ਪਰੇਸ਼ਾਨੀ ਆਉਂਦੀ ਸੀ ਜਦੋਂ ਅਸੀਂ ਜਿਹੜੀ ਸਤਾਰਾਂ ਸੈਕਟਰ ਦੇ ਵਿੱਚ ਸਾਡੀ ਰੈਂਟ ਦੇ ਉੱਤੇ ਬਿਲਡਿੰਗ ਸੀ, ਜਦੋਂ ਸਾਡੇ ਅਧਿਕਾਰੀ ਕਾਰਾਂ ਤੇ ਆਉਂਦੇ ਸੀ ਉਹਨਾਂ ਨੂੰ ਕਾਰਾਂ ਆਸੇ-ਪਾਸੇ ਪਾਰਕ ਕਰਨੀਆਂ ਪੈਂਦੀਆਂ। ਇਹਦੇ ਵਿੱਚ ਇੱਕ ਸੌ ਪੰਦਰਾਂ ਕਾਰਾਂ ਦੀ ਥੱਲੇ ਬੇਸਮੈਂਟ ਦੇ ਵਿੱਚ ਪਾਰਕਿੰਗ ਬਣ ਜਾਣੀ ਆ, ਜਿਹਦੇ ਨਾਲ ਸਾਡੇ ਅਧਿਕਾਰੀ ਜਾਂ ਜੇ ਕੋਈ ਪ੍ਰਾਈਵੇਟ ਬੰਦਾ ਵੀ ਆਉਂਦਾ ਉਹ ਵੀ ਆਪਦੀ ਗੱਡੀ ਪਾਰਕ ਕਰਕੇ ਆਪਦੇ ਕੰਮਕਾਰ ਨੂੰ ਕਰ ਲਈ ਇਸ ਬਿਲਡਿੰਗ ਦੇ ਵਿੱਚ ਲਿਫਟ ਦਾ ਸਹਾਰਾ ਲੈ ਕੇ ਅਫਸਰਾਂ ਤੋਂ ਆਪਦਾ ਟਾਈਮ ਲੈ ਕੇ ਆਪਦਾ ਕੰਮਕਾਰ ਕਰਾ ਸਕਦਾ। ਇਹਦੇ ਨਾਲ ਸਾਡੇ ਅਧਿਕਾਰੀਆਂ ਨੂੰ, ਸਰਕਾਰ ਨੂੰ, ਹਰ ਕਿਸਮ ਨੂੰ ਮਤਲਬ ਵੱਡਾ ਬੈਨੀਫਿਟ ਮਿਲੂਗਾ, ਹਰ ਅਦਾਰੇ ਨੂੰ ਇੱਥੋਂ ਬਹਿ ਕੇ, ਕਿਉਂਕਿ ਜਿਹੜਾ ਦਫ਼ਤਰ ਹੁੰਦਾ, ਹੈੱਡ ਆਫਿਸ ਹੁੰਦਾ, ਉਹ ਤੇ ਦਫ਼ਤਰ ਜਿਹੜਾ ਵਾ ਉਹ ਹਰ ਡਿਪਾਰਟਮੈਂਟ ਦਾ ਆਪਦਾ ਹੀ ਚਾਹੀਦਾ। ਤੇ ਇਹਦੇ ਨਾਲ ਇੱਕ ਤੇ ਜਿਹੜੀ ਕਰਪਸ਼ਨ ਆ ਉਹਨੂੰ ਨੱਥ ਪਊਗੀ। ਜੇਲ੍ਹਾਂ ਦੇ ਵਿੱਚ ਜਿਹੜਾ ਸਾਡੇ ਕਈ ਤਰ੍ਹਾਂ ਦੇ ਕ੍ਰਾਈਮ ਕਰਦੇ ਆ ਬੰਦੇ, ਜਿਵੇਂ ਫੇਂਕੇ ਹੁੰਦੇ ਆ ਜਾਂ ਕੋਈ ਮੋਬਾਈਲ ਚੱਲਦੇ, ਉਹਨਾਂ ਵਾਸਤੇ ਵੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਕਹਿ ਕੇ ਜੈਮਰਾਂ ਲਈ ਅਸੀਂ ਜਿਹੜੀ ਗ੍ਰਾਂਟ ਉਹ ਜਾਰੀ ਕਰਾ ਲਈ ਆ। ਆਉਣ ਵਾਲੇ ਸਮੇਂ 'ਚ ਸਾਡੀਆਂ ਪੰਜਾਬ ਦੀਆਂ ਜਿੰਨੀਆਂ ਵੀ ਜੇਲ੍ਹਾਂ ਉਹਨਾਂ ਦੇ ਵਿੱਚ ਜੈਮਰ ਦਾ ਸਿਸਟਮ ਲੱਗ ਜੂਗਾ। ਤੇ ਇੱਕ ਨਾਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬੇਨਤੀ ਕਰਕੇ ਇਹ ਪ੍ਰਪੋਜ਼ਲ ਬਣਾ ਕੇ ਭੇਜਾਂਗੇ ਕਿ ਜਿੱਥੇ ਸਾਡੀ ਜੇਲ੍ਹ ਬਣਦੀ ਆ ਜਾਂ ਨਵੀਂ ਜੇਲ੍ਹ ਬਣਦੀ ਜਾਂ ਜਿਹੜੀਆਂ ਜੇਲ੍ਹਾਂ ਲਾਗੇ ਅਜੇ ਕਿਤੇ ਨਹੀਂ ਉਸਾਰੀ ਹੋਈ, ਨਹੀਂ ਘਰ ਬਣੇ, ਉੱਥੇ ਲਗਭਗ ਕੋਈ ਪੰਜ ਸੌ ਮੀਟਰ ਦੇ ਦਾਇਰੇ ਵਿੱਚ ਕਿਤੇ ਵੀ ਉਸਾਰੀ ਨਾ ਹੋਵੇ, ਕਿਉਂਕਿ ਜਦੋਂ ਜੈਮਰ ਲੱਗਦੇ ਆ ਉਹਦੇ ਬਾਅਦ ਜਿਹੜੇ ਲਾਗੇ ਵਾਲੇ ਲੋਕ ਆ ਉਹਨਾਂ ਨੂੰ ਫੋਨ ਚਲਾਉਣ ਦੀ ਦਿੱਕਤ ਆਉਂਦੀ ਆ। ਉਹ ਫਿਰ ਕਈ ਵਾਰ ਉਹ ਲੋਕ ਧਰਨੇ ਮੁਜ਼ਾਹਰੇ ਲਾਉਂਦੇ ਆ ਵੀ ਜੈਮਰਾਂ ਦੀ ਰੇਂਜ ਘਟਾਓ। ਉਹ ਜਦੋਂ ਜੈਮਰਾਂ ਦੀ ਰੇਂਜ ਘਟਾਈ ਦੀ ਆ, ਉਹ ਫਿਰ ਕਈ ਵਾਰ ਕਈ ਕੋਨਿਆਂ ਦੇ ਵਿੱਚ ਜੇਲ੍ਹਾਂ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਜਾਂ ਕੈਦੀ ਆ, ਉਹ ਫੋਨ ਚਲਾ ਕੇ ਗਲਤ ਕਾਲਾਂ ਬਾਹਰ ਕਰਦੇ ਆ। ਕੋਸ਼ਿਸ਼ ਇਹੋ ਹੋਊਗੀ ਕਿ ਜਿਹੜਾ ਜੇਲ੍ਹਾਂ ਦੇ ਵਿੱਚ ਵੀ ਆ, ਨਾ ਕੋਈ ਫੋਨ ਚੱਲੇ, ਨਾ ਕੋਈ ਅੰਦਰ ਗਲਤ ਚੀਜ਼ ਐਂਟਰ ਹੋ ਸਕੇ, ਨਾ ਕੋਈ ਨਸ਼ਾ ਅੰਦਰ ਲੈ ਕੇ ਜਾਵੇ ਤੇ ਨਾਲ ਸਾਰਾ ਸਿਸਟਮ ਪਾਰਦਰਸ਼ੀ ਕਰ ਲਈ, ਜ਼ੀਰੋ ਟੋਲਰੈਂਸ ਕਰ ਲਈ। ਸਾਨੂੰ ਲੋੜ ਹੋਊਗੀ ਆਉਣ ਵਾਲੇ ਸਮੇਂ 'ਚ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਨੂੰ ਬੇਨਤੀ ਕਰਕੇ ਕੁਝ ਪੀਸੀਐਸ ਅਫਸਰ ਜਾਂ ਪੁਲਿਸ ਡਿਪਾਰਟਮੈਂਟ 'ਚੋਂ ਹੋਰ ਅਫਸਰ ਲਵਾਂਗੇ, ਤਾਂ ਜੋ ਸਾਨੂੰ ਜੇਲ੍ਹਾਂ ਦੇ ਵਿੱਚ ਚੰਗੇ ਸੁਚੱਜੇ ਢੰਗ ਦੇ ਨਾਲ ਚਲਾਉਣ ਲਈ ਉਹਨਾਂ ਅਫਸਰਾਂ ਦਾ ਸਾਥ ਮਿਲੇ। ਤੇ ਨਾਲ ਕੋਸ਼ਿਸ਼ ਇਹੋ ਹੀ ਆ, ਜਿਹੜੇ ਜੇਲ੍ਹਾਂ ਦੇ ਵਿੱਚ ਕ੍ਰਾਈਮ ਕਰਕੇ ਲੋਕ ਆਉਂਦੇ ਆ, ਕਈ ਵਾਰ ਹੁੰਦੇ ਆ, ਕਈ ਲੋਕ ਮਿੱਥ ਕੇ ਕ੍ਰਾਈਮ ਕਰਦੇ ਆ, ਜਿਵੇਂ ਨਸ਼ੇ ਵੇਚਦੇ ਆ ਜਾਂ ਕੋਈ ਕਿਤੇ ਮਰਡਰ ਕਰਦਾ, ਕੋਈ ਮਿੱਥ ਕੇ ਕਰਦਾ, ਕਈਆਂ ਤੋਂ ਅਚਨਚੇਤ ਕ੍ਰਾਈਮ ਹੋ ਜਾਂਦੇ ਆ। ਦੋ ਚਾਰ ਸਕਿੰਟ ਦੇ ਗੁੱਸੇ ਦੇ ਵਿੱਚ ਕਈ ਵਾਰ ਕਿਸੇ ਤੋਂ ਕਿਸੇ ਦਾ ਮਰਡਰ ਹੋ ਜਾਂਦਾ, ਕੋਈ ਤਿੰਨ ਸੌ ਸੱਤ ਚ ਆਉਂਦੇ ਆ, ਕਿਸੇ ਤੋਂ ਕਿਸੇ ਦੇ ਝਗੜਾ ਹੋਣਾ, ਸੱਟ ਲੱਗ ਜਾਂਦੀ ਆ। ਸਾਡਾ ਮਕਸਦ ਇਹੋ ਹੀ ਆ ਵੀ ਉਹ ਲੋਕ ਵੀ ਇਨਸਾਨ ਨੇ, ਉਹਨਾਂ ਨੂੰ ਜੇਲ੍ਹ ਨਹੀਂ, ਸੁਧਾਰ ਘਰਾਂ ਦੇ ਵਿੱਚ ਸੁਧਾਰ ਕੇ ਉਹਨਾਂ ਦੇ ਪਰਿਵਾਰਾਂ 'ਚ ਭੇਜਿਆ ਜਾਵੇ। ਤੇ ਮੈਂ ਨਾਲ ਆਪਦੇ ਅਫਸਰਾਂ ਦੀ, ਆਪਦੇ ਡਿਪਾਰਟਮੈਂਟ ਦੇ ਜਿੰਨੇ ਵੀ ਸਾਡੇ ਅਫਸਰ ਨੇ ਸਿਵਲ ਦੇ ਡਿਪਾਰਟਮੈਂਟ ਦੇ, ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕਰਦਾ। ਇਹ ਉਹ ਲੋਕ ਨੇ ਆਪਦੀ ਜਾਨ ਤਲੀ ਤੇ ਧਰ ਕੇ ਉਹਨਾਂ ਲੋਕਾਂ ਨਾਲ ਇਹਨਾਂ ਵਾਰਾ ਸਾਰਾ ਲੈਣਾ, ਉਹਨਾਂ ਲੋਕਾਂ ਨੂੰ ਜੇਲ੍ਹਾਂ ਦੇ ਵਿੱਚ ਕੰਟਰੋਲ ਕਰਕੇ ਰੱਖਣਾ ਜਿਨ੍ਹਾਂ ਤੋਂ ਬਾਹਰ ਆਮ ਲੋਕ ਡਰਦੇ ਨੇ। ਇਹ ਲੋਕ ਉਹ ਨੇ ਜਿਹੜੇ ਬਾਹਰ ਕ੍ਰਾਈਮ ਕਰਕੇ, ਗੁੰਡਾਗਰਦੀ ਕਰਕੇ, ਫਰੌਤੀਆਂ ਮੰਗ ਕੇ ਜਾਂ ਕਤਲ ਕਰਕੇ ਜੇਲ੍ਹਾਂ ਦੇ ਵਿੱਚ ਆਏ ਹੁੰਦੇ ਆ ਕ੍ਰਾਈਮ ਕਰਕੇ। ਉਹਨਾਂ ਨੂੰ ਸੰਭਾਲਣਾ ਖਾਲਾ ਜੀ ਦਾ ਵਾੜਾ ਨਹੀਂ। ਇਹ ਸਾਡੇ ਅਫਸਰ ਆਪਦੀ ਜਾਨ ਤਲੀ ਤੇ ਧਰ ਕੇ, ਆਪਦੇ ਪਰਿਵਾਰਾਂ ਨੂੰ ਛੱਡ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਲਈ, ਪੰਜਾਬ ਦੇ ਲੋਕਾਂ ਦੀ ਜਾਨ ਦੀ ਰਾਖੀ ਲਈ, ਪੰਜਾਬ 'ਚ ਸ਼ਾਂਤੀ ਲਈ ਦਿਨ ਰਾਤ ਸੇਵਾ ਕਰਦੇ ਆ। ਤੇ ਮੈਂ ਅਫਸਰਾਂ ਨੂੰ ਵੀ ਇਹ ਬੇਨਤੀ ਕਰੂੰਗਾ ਵੀ ਕਿਸੇ ਕਿਸਮ ਦੀ ਕਰਪਸ਼ਨ, ਕਿਸੇ ਤਰ੍ਹਾਂ ਦਾ ਕੋਈ ਜਿਹੜਾ ਕੋਈ ਫੇਂਕਾ ਹੁੰਦਾ ਜਾਂ ਕੋਈ ਅੰਦਰ ਕੋਈ ਗੈਰ ਇਤਰਾਜ਼ਯੋਗ ਜਿਹੜੀ ਸਮੱਗਰੀ ਲੈ ਕੇ ਜਾਂਦੇ ਆ, ਉਹਨਾਂ ਬੰਦਿਆਂ ਤੇ ਸਖਤ ਤੋਂ ਸਖਤ ਕਾਰਵਾਈ, ਉਹ ਭਾਵੇਂ ਉਹਦੇ 'ਚ ਕੋਈ ਸਿਵਲ ਦਾ ਅਫਸਰ ਹੋਵੇ, ਭਾਵੇਂ ਕੋਈ ਸਾਡੇ ਡਿਪਾਰਟਮੈਂਟ ਦਾ ਅਫਸਰ ਹੋਵੇ, ਕਿਉਂਕਿ ਸਾਡੀ ਸਰਕਾਰ ਦਾ ਏਜੰਡਾ ਹੀ ਇਹ ਆ, ਇਮਾਨਦਾਰੀ ਨਾਲ ਚੱਲਣਾ ਤੇ ਪੰਜਾਬ ਦੇ ਲੋਕਾਂ ਨੂੰ ਹਰ ਤਰ੍ਹਾਂ ਦੀ ਸਹੂਲਤ ਦੇਣੀ ਹੈ। ਮੈਂ ਬਾਅਦ ਫੇਰ ਇੱਕ ਵਾਰ ਫੇਰ ਸਾਰਿਆਂ ਨੂੰ ਸਾਡੇ ਡਿਪਾਰਟਮੈਂਟ ਦਾ ਹੈੱਡ ਆਫਿਸ ਬਣਨ ਤੇ ਜਿੰਨੇ ਵੀ ਸਾਡੇ ਸਤਿਕਾਰਯੋਗ ਅਫਸਰ ਸਾਹਿਬਾਨ ਬੈਠੇ ਆ, ਸਾਡੇ ਪ੍ਰੈਸ ਮੀਡੀਆ ਵਾਲੇ ਬੈਠੇ ਆ, ਪ੍ਰਿੰਟ ਮੀਡੀਆ ਵਾਲੇ ਬੈਠੇ ਆ, ਸਾਰੇ ਸਾਥੀਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ ਕਹਿਣਾ ਤੇ ਇਸ ਦਫ਼ਤਰ ਦੇ ਬਣਨ ਨਾਲ ਪੰਜਾਬ ਦੇ ਲੋਕਾਂ ਨੂੰ, ਸਾਡੇ ਡਿਪਾਰਟਮੈਂਟ ਨੂੰ ਤੇ ਖਾਸ ਕਰਕੇ ਜੇਲ੍ਹਾਂ ਨੂੰ ਮੋਨੀਟਰ ਕਰਨ ਦਾ ਵਧੀਆ ਸਿਸਟਮ ਬਣ ਜਾਊਗਾ ਤੇ ਜ਼ੀਰੋ ਟੋਲਰੈਂਸ ਦੀ ਜਿਹੜੀ ਪਾਲਿਸੀ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਉਹਦੇ ਤੇ ਖਰਾ ਉਤਰਿਆ ਜਾਊਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਮਾਨਯੋਗ ਜੇਲ੍ਹ ਮੰਤਰੀ ਸਾਹਿਬ ਦਾ। ਹੁਣ ਮੈਂ ਸਟੇਜ ਤੇ ਆਮੰਤਰਿਤ ਕਰਨਾ ਚਾਹਾਂਗਾ ਮਾਨਯੋਗ ਏਡੀਜੀਪੀ ਪ੍ਰਿਜ਼ਨ ਸ਼੍ਰੀ ਅਰੁਣਪਾਲ ਸਿੰਘ ਜੀ ਆਈਪੀਐਸ ਕਿ ਉਹ ਵੋਟ ਆਫ thanks ਲਈ ਕੁਝ ਸ਼ਬਦ ਕਹਿਣ।
ਸਤਿਕਾਰਯੋਗ ਮੰਤਰੀ ਸਾਹਿਬ, ਆਦਰਨੀय ਪ੍ਰਮੁੱਖ ਸਕੱਤਰ ਜੀ, ਆਈਜੀ ਜੇਲ੍ਹਾਂ, ਮੁੱਖ ਇੰਜੀਨੀਅਰ ਪੀਪੀਐਚਸੀ, ਸੀਨੀਅਰ ਆਫੀਸਰਸ, ਪ੍ਰਸ਼ਾਸਨ ਦੇ ਅਧਿਕਾਰੀ ਅਤੇ ਪਿਆਰੇ ਮਹਿਮਾਨ। ਸਭ ਤੋਂ ਪਹਿਲਾਂ ਮੈਂ ਜੇਲ੍ਹ ਵਿਭਾਗ ਪੰਜਾਬ ਦੇ ਹੈੱਡ ਆਫਿਸ ਤੇ ਫਾਊਂਡੇਸ਼ਨ ਸਟੋਨ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਮਾਨਯੋਗ ਮੰਤਰੀ ਸਾਹਿਬ ਪਹੁੰਚੇ ਤੇ ਆਪਣੇ ਕਰ ਕਮਲਾਂ ਨਾਲ ਉਹਨਾਂ ਨੇ ਉਦਘਾਟਨ ਕੀਤਾ, ਆਪਣੇ ਸ਼ਬਦਾਂ ਨਾਲ ਸਾਨੂੰ ਸਾਰਿਆਂ ਨੂੰ ਪ੍ਰੋਤਸਾਹਿਤ ਕੀਤਾ, ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਮੈਂ ਯਕੀਨ ਦਿਵਾਉਂਦਾ ਹਾਂ ਸਰ ਕਿ ਸਾਡੀ ਸਾਰੀ ਟੀਮ ਲਗਭਗ ਸੈਂਤੀ ਹਜ਼ਾਰ ਕੈਦੀ ਤੇ ਹਵਾਲਾਤੀ ਜੋ ਸਾਡੀਆਂ ਜੇਲ੍ਹਾਂ 'ਚ ਬੰਦ ਹਨ, ਉਹਨਾਂ ਦੀ ਸੁਰੱਖਿਆ, ਉਹਨਾਂ ਦੀ ਕਸਟਡੀ, ਕੇਅਰ ਐਂਡ ਕਰੈਕਸ਼ਨ ਤੇ ਪੂਰਾ ਤਵੱਜੋ ਦੇ ਰਹੀ ਹੈ ਤੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਕਾਬੂ 'ਚ ਵੀ ਰੱਖ ਰਹੇ ਤੇ ਉਹਨਾਂ ਦਾ ਸੁਧਾਰ ਵੀ ਕਰ ਰਹੇ। ਇਸੇ ਤਰ੍ਹਾਂ ਸਾਡੇ ਪ੍ਰਮੁੱਖ ਸਕੱਤਰ ਮੈਡਮ ਭਾਵਨਾ ਗਰਗ ਜੀ, ਜਦੋਂ ਦੇ ਉਹਨਾਂ ਨੇ ਚਾਰਜ ਸੰਭਾਲਿਆ ਹੈ ਤਾਂ ਬਹੁਤ ਸਾਰੇ ਨਵੇਂ ਪ੍ਰਪੋਜ਼ਲ ਤੇ ਪ੍ਰੋਜੈਕਟ ਉਹ ਲੈ ਕੇ ਆ ਰਹੇ ਹਨ ਤੇ ਸਾਨੂੰ ਜੋ ਲੋੜੀਂਦੇ ਸਾਧਨ ਹੈਗੇ ਹਨ ਜੇਲ੍ਹਾਂ ਦੇ ਮਾਡਰਨਾਈਜੇਸ਼ਨ ਦੇ ਲਈ, ਉਹ ਪ੍ਰੋਵਾਈਡ ਕਰਾ ਰਹੇ ਹਨ, ਤਾਂ ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਹਾਂ। ਇਸ ਦੇ ਨਾਲ ਨਾਲ ਜੋ ਸਾਡੀ ਟੀਮ ਹੈਗੀ ਹੈ ਹੈੱਡ ਆਫਿਸ ਤੇ, ਆਈਜੀ ਜੇਲ੍ਹਾਂ, ਡੀਆਈਜੀ, ਏਆਈਜੀ ਤੇ ਸੁਪਰਡੈਂਟ ਜੇਲ੍ਹ, ਬਹੁਤ ਸਾਰੀਆਂ ਚੁਣੌਤੀਆਂ ਦਾ ਸਾਹਮਣਾ ਕਰਦੇ ਹੋਏ ਲਿਮਿਟਡ ਰਿਸੋਰਸਸ 'ਚ ਉਹ ਬਹੁਤ ਅੱਛਾ ਕੰਮ ਕਰ ਰਹੇ ਹਨ। No doubt.